ਹਾਂ ਹਾਂ। ਨਹੀਂ ਨਹੀਂ ਰਿਤੂ, ਮੈਂ ਠੀਕ ਆ, ਤੂੰ ਸੁਣਾ। ਮੈਂ ਤੈਨੂੰ ਫੋਨ ਕੀਤਾ ਸੀ, ਮੈਂ ਕਿਹਾ ਕੋਈ ਕੰਮ ਵਾਲੀ ਹੋਊਗੀ ਨਾ ਤੇ ਮੇਰੇ ਘਰ ਭੇਜੀਂ। ਮੇਰੀ ਮੇਡ ਨਾ ਕੰਮ ਛੱਡ ਗਈ ਆ। ਹਾਂ। ਨਹੀਂ ਨਹੀਂ, ਉਹ ਏਦਾਂ ਹੀ ਉਹਦਾ ਆਪਰੇਟ ਜਿਹਾ ਹੋਣਾ ਸੀ ਕੋਈ, ਤੇ ਉਹ ਹੁਣ ਕਹਿੰਦੀ ਆ ਕਿ ਮੈਂ ਹੁਣ ਮਹੀਨਾ ਨਹੀਂ ਆ ਸਕਦੀ। ਤੈਨੂੰ ਪਤਾ ਮਿੰਟ ਨਹੀਂ ਸਰਦਾ ਹੈਗਾ, ਰੋਟੀ ਪਾਣੀ ਬਣਾਉਣਾ ਹੁੰਦਾ ਫਿਰ ਕਿਚਨ 'ਚ। ਹਾਂ ਹਾਂ, ਜੇ ਕੋਈ ਹੋਊਗੀ ਤਾਂ ਦੱਸੀਂ ਫਿਰ ਮੈਨੂੰ। ਠੀਕ ਹੈ, ਪੈਸੇ ਦੇ ਦਾਂਗੇ। ਹਾਂ, ਕੋਈ ਗੱਲ ਨਹੀਂ, ਕਰ ਲਾਂਗੇ, ਤੂੰ ਭੇਜ ਦੀਂ। ਚੱਲ ਠੀਕ ਆ। ਆ ਜਾਓ ਆਂਟੀ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਆਂਟੀ ਜੀ, ਹੋਰ ਸੁਣਾਓ, ਠੀਕ ਠਾਕ?
ਬਸ ਠੀਕ ਹੈ, ਹਾਂ, ਤੂੰ ਸੁਣਾ।
ਬਸ ਵਧੀਆ ਵਧੀਆ। ਬੜੇ ਦਿਨਾਂ ਬਾਅਦ ਚੱਕਰ ਮਾਰਿਆ ਅੱਜ।
ਸਾਹਮਣੇ ਭੈਣ ਜੀ ਨੇ ਮੈਨੂੰ ਸੁਨੇਹਾ ਦਿੱਤਾ ਸੀ, ਕਹਿੰਦੇ ਤੁਹਾਨੂੰ Shammi ਬੁਲਾਉਂਦੀ ਹੈ, ਹੋ ਕੇ ਜਾਇਓ। ਮੈਂ ਕਿਹਾ ਚੱਲ ਠੀਕ ਹੈ। ਹੋਰ ਸੁਣਾ ਤੂੰ?
ਬਸ ਵਧੀਆ ਆਂਟੀ ਜੀ, ਤੁਸੀਂ ਸੁਣਾਓ? ਠੰਡ 'ਚ ਲੱਗਦਾ ਅੰਦਰੇ ਵੜੇ ਰਹਿੰਦੇ ਆ, ਬਾਹਰ ਹੀ ਨਹੀਂ ਨਿਕਲਦੇ ਹੁਣ ਤੁਸੀਂ।
ਬਸ ਐਸੇ ਤਰ੍ਹਾਂ ਹੀ ਆ, ਠੰਡ ਤੋਂ ਡਰ ਲੱਗਦਾ ਹੈਗਾ। ਠੰਡ ਲੱਗ ਗਈ ਤੇ ਬਾਅਦ ਚ ਫਿਰ ਦਵਾਈ ਦਾਰੂ ਤੇ ਪੈਸੇ ਖਰਚਦੇ ਰਵਾਂਗੇ।
ਇਹ ਗੱਲ ਤੇ ਤੁਹਾਡੀ ਬਿਲਕੁਲ ਸਹੀ ਆ। ਹੋਰ ਸੁਣਾਓ, ਪਰਿਵਾਰ ਠੀਕ ਆ?
ਹਾਂ ਬੇਟਾ, ਸਭ ਠੀਕ ਠਾਕ ਹੈ।
ਜਾਂਦੇ ਵੀਰ ਹੋਣੀ ਡਿਊਟੀ ਤੇ?
ਹਾਂ, ਜਾਂਦੇ, ਬੱਚੇ ਜਾਂਦੇ ਆ ਬੇਟਾ।
ਅੱਛਾ ਅੱਛਾ। ਅੱਛਾ ਆਂਟੀ, ਮੈਂ ਤੁਹਾਨੂੰ ਕਹਿਣਾ ਸੀ ਵੀ ਕੋਈ ਵੀ ਕੰਮ ਵਾਲੀ ਹੋਏਗੀ ਨਾ ਤੇ ਮੈਨੂੰ ਦੱਸ ਪਾਇਓ। ਉਹ ਨਾ ਜਿਹੜੀ ਰੋਟੀ ਬਣਾਉਂਦੀ ਸੀ ਨਾ ਸਾਡੀ, ਤੇ ਉਹ ਆਂਟੀ ਦਾ ਹੋਣਾ ਆਪਰੇਟ, ਤੇ ਉਹ ਹੁਣ ਕਹਿੰਦੇ ਵੀ ਮੈਂ ਇੱਕ ਮਹੀਨਾ ਰੈਸਟ ਤੇ ਹੈਗੀ ਆ। ਤੇ ਤੁਹਾਨੂੰ ਪਤਾ ਫਿਰ ਇੱਕ ਮਿੰਟ ਨਹੀਂ ਸਰਦਾ ਹੈਗਾ ਤੇ ਮਹੀਨਾ ਕਿੱਦਾਂ ਕੱਢੀਏ। ਤੇ ਮੈਂ ਕਿਹਾ ਚੱਲ ਬਾਅਦ ਦੀ ਬਾਅਦ ਵੇਖੀ ਜਾਊਗੀ ਤੇ ਆਪਾਂ ਕੋਈ ਨਵੀਂ ਰੱਖ ਲੈਨੇ ਆ। ਤੇ ਤੁਸੀਂ ਧਿਆਨ ਰੱਖਿਓ, ਕੋਈ ਵੀ ਹੋਏਗੀ ਤੇ ਤੁਸੀਂ ਮੈਨੂੰ ਦੱਸ ਪਾ ਦਿਓ। ਤੇ ਪੈਸਿਆਂ ਦੀ ਤੁਸੀਂ ਚਿੰਤਾ ਨਾ ਕਰਿਓ, ਪੈਸੇ ਮੈਂ ਦੇ ਦਾਂਗੀ। ਇਹ ਵੀ ਮੈਨੂੰ ਆਖਣ ਡਏ ਸੀ, ਕਹਿੰਦੇ ਰੱਖ ਲਾ ਕੋਈ ਵੀ ਠੰਡ ਬੜੀ ਆ, ਆਪਣੇ ਕੋਲ ਇੰਨਾ ਕੰਮ ਹੁੰਦਾ ਵਾ। ਘੜੀ ਘੜੀ ਭਾਂਡੇ ਨਹੀਂ ਮਾਣ ਹੈਗੇ, ਤੁਹਾਨੂੰ ਪਤਾ ਇਧਰੋਂ ਮਾਂਜ ਕੇ ਹਟੋ ਤੇ ਫੇਰ ਹੋ ਜਾਂਦੇ ਆ। ਸੁੱਖ ਨਾਲ ਪਰਿਵਾਰ ਵੱਡਾ ਹੈਗਾ ਸਾਡਾ ਤੇ ਕੰਮ ਵਾਧੂ ਹੁੰਦਾ ਵਾ, ਰੋਟੀ ਪਾਣੀ ਵੀ ਸੁੱਖ ਨਾਲ ਖੁੱਲ੍ਹਾ ਬਣਦਾ ਵਾ। ਤੇ ਉਹ ਅੱਗੇ ਲੱਗੀ ਸੀ ਨਾ ਤੇ ਪਤਾ ਹੀ ਨਹੀਂ ਸੀ ਲੱਗਦਾ ਵੀ ਕੰਮ ਕਦੋਂ ਹੋ ਜਾਂਦੇ ਆ। ਤੇ ਤੁਸੀਂ ਮੰਨਣਾ ਨਹੀਂ ਕਿ ਕੱਲ੍ਹ ਪਰਸੋਂ ਦਾ ਬੜਾ ਹੀ ਵਗੋਚਾ ਆਉਣ ਡਿਆ ਵਾ। ਸਮਝ ਨਹੀਂ ਲੱਗਦੀ ਵੀ ਆਪ ਮੈਂ ਕਿਹੜੇ ਪਾਸੇ ਹੋਵਾਂ ਤੇ ਕਿਹੜੇ ਪਾਸੇ ਨਾ ਹੋਵਾਂ। ਬੱਚੇ ਵੀ ਛੋਟੇ ਆ।
ਬੇਟਾ, ਤੂੰ ਰਸੋਈ ਦਾ ਹੀ ਇਕੱਲਾ ਕੰਮ ਕਰਵਾਉਣਾ?
ਹਾਂਜੀ ਆਂਟੀ ਜੀ, ਮੇਰੀ ਪੋਚੇ ਵਾਲੀ ਤੇ ਲੱਗੀ ਹੋਈ ਪਹਿਲੇ ਹੀ, ਕੱਪੜਿਆਂ ਵਾਲੀ ਵੀ ਲੱਗੀ ਆ, ਬਸ ਰੋਟੀ ਵਾਲੀ ਰੋਟੀ ਛੱਡ ਗਈ ਆ। ਤੇ ਰਸੋਈ ਦਾ ਕੰਮ ਹੋਵੇ, ਰਸੋਈ ਦਾ ਸਾਰਾ ਦਿਨ ਕਰੇ, ਤੁਹਾਨੂੰ ਪਤਾ ਉਹ ਤਾਂ ਸਾਰਾ ਦਿਨ ਹੀ ਰਹਿੰਦੀ ਸੀ।
ਅੱਛਾ, ਹਾਂ, ਤੁਹਾਡੀ 8 ਵਜੇ ਆ ਜਾਂਦੀ ਸੀ।
ਹਾਂਜੀ।
ਤੇ ਸ਼ਾਮੀ 5-6 ਵਜੇ ਜਾਂਦੀ ਹੁੰਦੀ ਸੀ।
ਬਿਲਕੁਲ। ਤੇ ਚੱਲ ਜੇ ਸਾਰਾ ਦਿਨ ਨਹੀਂ ਰਹਿਣਾ ਤੇ ਚੱਲ ਦੁਪਹਿਰ ਤੱਕ 2-3 ਵਜੇ ਤੱਕ ਤੇ ਰਵੇ ਕੋਈ, ਹਨਾ?
ਤੇ ਪੁੱਤਰ, ਕਿੰਨੇ ਪੈਸੇ ਦਿੰਦੇ ਸੀ?
ਪੈਸੇ ਆਂਟੀ ਉਹ ਤੇ ਲੈਂਦੀ ਸੀ 7000 ਰੁਪਈਆ।
ਠੀਕ ਹੈ।
ਤੇ ਹੁਣ ਜਿਹੜੀ ਆਊਗੀ ਉਹਦੇ ਨਾਲ ਵੀ ਆਪਾਂ ਗੱਲ ਕਰ ਲਾਂਗੇ। ਕੋਈ ਗੱਲ ਨਹੀਂ ਆਂਟੀ ਜੀ, ਤੁਸੀਂ ਪੈਸਿਆਂ ਦੀ ਫਿਕਰ ਨਾ ਕਰਨਾ, ਤੁਸੀਂ ਦੱਸ ਪਾ ਦਿਓ, ਕੋਈ ਵੀ ਹੋਵੇਗੀ ਤੁਹਾਨੂੰ ਲੈ ਆਇਓ, ਆਪਾਂ ਨੂੰ ਬਹੁਤ ਲੋੜ ਆ।
ਹੁਣ ਕੰਮ ਕਰਨ ਵਾਲਾ ਕਿ ਚਲੀ ਗਈ?
ਨਹੀਂ ਨਹੀਂ, ਅੱਜ ਦਾ ਤੇ ਮੈਂ ਹੁਣ ਕਰ ਲਿਆ ਵਾ। ਹੁਣ ਬਸ ਦੁਪਹਿਰ ਦੀ ਸਬਜ਼ੀ ਭਾਜੀ ਬੰਨੀ ਆ। ਉਹ ਹੁਣ ਮੈਂ ਕਿਹਾ ਚੱਲ ਵੀ ਠਹਿਰ ਕੇ ਕੱਟਦੀ ਆ। ਮੈਂ ਤੇ ਆਪ ਠਰ ਗਈ ਆ ਭਾਂਡੇ ਧੋਂਦੀ।
ਪੁੱਤਰ, ਜੇ ਤੂੰ ਬੁਰਾ ਨਾ ਮਨਾਵੇਂ ਤੇ ਤੇਰਾ ਕੰਮ ਮੈਂ ਕਰ ਦਿਆ ਕਰਾਂਗੀ।
ਆਂਟੀ ਜੀ, ਕੀ ਮਖੌਲ ਕਰਨ ਡੇ ਜੀ?
ਨਹੀਂ ਨਹੀਂ, ਮੈਂ ਮਖੌਲ ਨਹੀਂ ਕਰਨ ਡਈ, ਮੈਂ ਸੱਚ ਕਹਿਣ ਡਈ। ਮੇਰੇ ਕੋਲ ਕੰਮ ਕਰਵਾ ਲਿਆ ਕਰ। ਤੈਨੂੰ ਪਤਾ ਮੈਂ ਰੋਟੀ ਪਾਣੀ ਬਹੁਤ ਵਧੀਆ ਬਣਾ ਲੈਂਦੀ ਹਾਂ। ਰਸੋਈ ਦਾ ਸਾਰਾ ਕੰਮ ਮੈਂ ਸਾਂਭ ਲਾਂਗੀ, ਮੈਨੂੰ ਲਾ ਲਾ। ਪਰ ਇਹ ਗੱਲ ਬਾਹਰ ਨਾ ਨਿਕਲੇ, ਕਿਸੇ ਨੂੰ ਨਾ ਦੱਸੀ ਤੂੰ।
ਆਂਟੀ ਜੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਜੀ? ਤੁਸੀਂ ਮੇਰੇ ਘਰ ਰੋਟੀ ਪਾਣੀ ਬਣਾਓਗੇ ਆਣ ਕੇ? ਮੇਰੀ ਰਸੋਈ ਦਾ ਕੰਮ ਕਰੋਗੇ ਸਾਰਾ ਦਿਨ? ਤੁਹਾਡੇ ਬੇਟਿਆਂ ਨੂੰ ਪਤਾ ਲੱਗ ਗਿਆ ਨਾ ਤੇ ਉਹ ਪਤਾ ਨਹੀਂ ਮੈਨੂੰ ਕੀ ਬੁਰਾ ਭਲਾ ਕਹਿਣਗੇ। ਮੇਰੀ ਗੱਲ ਸੁਣੋ, ਵੀਰ ਹੋਣੀ ਤੇ ਚੰਗੀ ਜੌਬ ਤੇ ਲੱਗੇ ਆ ਤੇ ਭਾਬੀਆਂ ਵੀ ਜੌਬ ਕਰਦੀਆਂ ਨੇ। ਤੁਸੀਂ ਮੇਰੇ ਘਰ ਕਿਉਂ ਕੰਮ ਕਰੋਗੇ? ਨਾਲੇ ਤੁਹਾਡੇ ਘਰ ਤੇ ਆਪ ਕੰਮ ਵਾਲੀਆਂ ਲੱਗੀਆਂ ਹੋਈਆਂ ਵਾ। ਤੁਸੀਂ ਕਿੱਦਾਂ ਦੀ ਗੱਲ ਕਰਨ ਦੇ ਹੋ ਆਂਟੀ ਜੀ?
ਸ਼ਮੀ, ਮੈਂ ਸਹੀ ਗੱਲ ਕਹਿਣ ਡਈ ਹਾਂ ਕਿ ਮੈਨੂੰ ਕੰਮ ਦੀ ਜ਼ਰੂਰਤ ਹੈਗੀ, ਮੈਂ ਕੰਮ ਕਰਨਾ।
ਜ਼ਰੂਰਤ? ਕੀ ਗੱਲ ਆਂਟੀ ਜੀ, ਕੋਈ ਗੱਲ ਕਰਨਾ ਚਾਹੁੰਦੇ ਹੋ? ਤੁਹਾਨੂੰ ਕਿਉਂ ਕੰਮ ਦੀ ਜ਼ਰੂਰਤ ਪੈ ਗਈ? ਦੱਸੋ ਮੈਨੂੰ, ਤੁਸੀਂ ਕਿਉਂ ਕਹਿੰਦੇ ਹੋ ਇਦਾਂ?
ਵੇਖ ਸ਼ਮੀ, ਬੇਸ਼ੱਕ ਮੇਰੇ ਮੁੰਡੇ ਰੋਟੀ ਪਾਣੀ, ਕੱਪੜਾ ਲੀੜਾ, ਦਵਾਈ ਦਾਰੂ ਲਿਆ ਕੇ ਦਿੰਦੇ ਨੇ। ਤੇਰੇ ਅੰਕਲ ਦੀ ਥੋੜੀ ਜਿਹੀ ਪੈਨਸ਼ਨ ਆਂਦੀ ਹੈ, ਉਹਦੇ ਵਿੱਚ ਵੀ ਆਪਾਂ ਘਰ ਦਾ ਰਾਸ਼ਨ ਪਾ ਦਿੰਦੇ ਆ ਜਾਂ ਬਿਜਲੀ ਦਾ ਬਿੱਲ ਤਾਰ ਦਿੰਦੇ ਆ। ਪਰ ਹੋਰ ਜਗ੍ਹਾ ਵੀ ਤੇ ਬੜੇ ਖਰਚੇ ਹੁੰਦੇ ਨਾ, ਜਿਹੜੇ ਮੇਰੇ ਕੋਲ ਪੈਸੇ ਨਹੀਂ ਹੁੰਦੇ, ਨਾ ਤੇਰੇ ਅੰਕਲ ਕੋਲ ਪੈਸੇ ਹੁੰਦੇ। ਆਪਾਂ ਫਿਰ ਦੋਵੇਂ ਜਾਣੇ ਆਪਣੇ ਮੁੰਡੇ ਵੱਲ ਵੇਂਹਦੇ ਰਹੀਦਾ ਕਿ ਸਾਨੂੰ ਉਹ ਚੀਜ਼ ਲਿਆ ਕੇ ਦਵੇ। ਉਹ ਕਹਿ ਦੇਗਾ, ਐਸ ਮਹੀਨੇ ਨਹੀਂ ਮੇਰੇ ਕੋਲ ਹੈਗੇ, ਮੈਂ ਅਗਲੇ ਮਹੀਨੇ ਲਿਆ ਦਾਂਗਾ। ਜੇ ਅਗਲੇ ਮਹੀਨੇ ਕਹੀਦਾ, ਫੇਰ ਕਹਿ ਦੂਗਾ, ਐਸ ਮਹੀਨੇ ਮੇਰੇ ਆਪਣੇ ਟੱਬਰ ਦਾ ਹੀ ਬੜਾ ਖਰਚ ਸੀ, ਮੈਂ ਤੁਹਾਨੂੰ ਨਹੀਂ ਦੇ ਸਕਦਾ। ਤੈਨੂੰ ਤੇ ਪਤਾ ਹੈ, ਤੇਰੇ ਅੰਕਲ ਦੀ ਪੈਨਸ਼ਨ ਕਿੰਨੀ ਕੁ ਆ। ਠੀਕ ਆ, ਮੇਰੇ ਬੱਚੇ ਰੋਟੀ ਪਾਣੀ ਤਾਂ ਦੇਣ ਡਏ ਆ, ਕੱਪੜਾ ਲੀੜਾ ਵੀ ਦੇਣ ਡਏ ਆ, ਦਵਾਈ ਵੀ ਦੇਣ ਡਏ ਆ। ਜਦੋਂ ਤੇਰੇ ਅੰਕਲ ਦਾ ਕੋਈ ਚੀਜ਼ ਖਾਣ ਨੂੰ ਦਿਲ ਕਰਦਾ ਜਾਂ ਜਦੋਂ ਕਹਿੰਦੇ ਮੈਂ ਆਹ ਚੀਜ਼ ਲੈ ਕੇ ਆਨੀ ਆ, ਤੇ ਬੱਚੇ ਨਹੀਂ ਲਿਆ ਕੇ ਦਿੰਦੇ, ਕਹਿਣਗੇ ਅਗਲੇ ਮਹੀਨੇ ਵੇਖਾਂਗੇ। ਜੇ ਫੇਰ ਅਗਲੇ ਮਹੀਨੇ ਪੁੱਛੀਦਾ, ਫੇਰ ਕਹਿੰਦੇ ਫੇਰ ਅਗਲੇ ਮਹੀਨੇ ਲਿਆ ਕੇ ਦਵਾਂਗੇ। ਮੇਰੇ ਵੀ ਕਈ ਅਰਮਾਨ ਆ ਕਿ ਜਿਹੜੇ ਵਿੱਚੋਂ ਵਿੱਚ ਮਰਦੇ ਜਾਣ ਡਏ। ਸਿਰਫ ਰੋਟੀ ਖਾ ਕੇ ਨਹੀਂ ਗੁਜ਼ਾਰਾ ਹੁੰਦਾ, ਹੋਰ ਵੀ ਜ਼ਰੂਰਤਾਂ ਹੁੰਦੀਆਂ, ਕਿਤੇ ਆਉਣਾ ਜਾਣਾ ਵੀ ਹੁੰਦਾ। ਬਸ ਮੈਂ ਤਾਂ ਤੇਰੇ ਅੰਕਲ ਬੱਚਿਆਂ ਦੇ ਮੂੰਹ ਵੱਲ ਵੇਖੀ ਜਾਈਦਾ, ਕਦੋਂ ਸਾਨੂੰ ਪੈਸੇ ਦੇਣ ਤੇ ਕਦੋਂ ਕਿਤੇ ਜਾਈਏ। ਮੈਂ ਮੰਨਦੀ ਆ ਕਿ ਉਹਨਾਂ ਦੇ ਵੀ ਖਰਚੇ ਆ, ਪਰ ਜਦੋਂ ਉਹ ਦੋਵੇਂ ਭਰਾ ਆਪਣੇ ਬੱਚੇ ਲੈ ਕੇ ਵੱਡੇ ਵੱਡੇ ਹੋਟਲਾਂ 'ਚ ਜਾਂਦੇ ਆ, 4-4, 5-5 ਹਜ਼ਾਰ ਰੁਪਇਆ ਬਿੱਲ ਦੇ ਕੇ ਆਉਂਦੇ ਆ, ਮੈਂ ਤੇ ਤੇਰੇ ਅੰਕਲ ਸੋਚਦੇ ਆ, ਹੋਟਲਾਂ ਵਾਸਤੇ ਇੰਨਾ ਕੁ ਪੈਸੇ ਹੈਗੇ ਆ, ਇੱਕ ਮਾਂ ਪਿਓ ਵਾਸਤੇ ਪੈਸੇ ਨਹੀਂ ਹੈਗੇ। ਜੇ ਕਰੀਦਾ ਕਿ ਸਰਦੀਆਂ, ਕੋਈ ਸੂਟ ਹੀ ਸਵਾ ਦਿਓ, ਕੋਈ ਸ਼ਾਲ ਹੀ ਲੈ ਦਿਓ, ਕਹਿਣਗੇ ਐਸ ਮਹੀਨੇ ਤਾਂ ਮੇਰੀ ਜਨਾਨੀ ਨੂੰ ਇਹ ਚੀਜ਼ ਦੀ ਜ਼ਰੂਰਤ ਹੈ। ਦੂਜਾ ਕਹਿ ਦੂਗਾ ਮੇਰੇ ਪੁੱਤ ਨੂੰ ਇਹ ਚੀਜ਼ ਦੀ ਜ਼ਰੂਰਤ ਹੈਗੀ। ਸਾਡੇ ਦੋਵਾਂ ਵੱਲ ਕੋਈ ਧਿਆਨ ਨਹੀਂ। ਜੇ ਮੈਂ ਉਹਨਾਂ ਨੂੰ ਕਹਿੰਦੀ ਹਾਂ, ਮੇਰੀਆਂ ਧੀਆਂ ਤੁਹਾਨੂੰ ਉਡੀਕਦੀਆਂ, ਜਾਓ ਕੋਈ ਜਣਾ ਧੀਆਂ ਕੋਲ ਹੋਵੋ, ਕਹਿਣਗੇ ਇੰਨੇ ਸਾਲ ਹੋ ਗਏ ਉਹਨੂੰ ਵਿਆਹੀ ਨੂੰ, ਵੱਡੀ ਨੂੰ ਇੰਨੇ ਸਾਲ ਹੋ ਗਏ, ਛੋਟੀ ਨੂੰ ਇੰਨੇ ਸਾਲ ਹੋ ਗਏ, ਸਾਡੇ ਕੋਲ ਨੀ ਹੁਣ ਮਿਲਿਆ ਵਰਤਿਆ ਜਾਂਦਾ, ਟਾਈਮ ਲੱਗੂਗਾ, ਦੇ ਆਵਾਂਗੇ, ਸਾਨੂੰ ਤਾਂ ਹੋਰ ਪਾਸੇ ਬੜੇ ਖਰਚੇ ਹੈਗੇ। ਮੈਂ ਤੇ ਤੇਰੇ ਅੰਕਲ ਬਸ ਇਹੋ ਸੋਚਦੇ ਰਹੀਦਾ, ਜਦੋਂ ਸਾਡੇ ਹੱਥ ਸਭ ਕੁਝ ਸੀ ਤੇ ਬੜਾ ਸੋਹਣਾ ਚੱਲਦਾ ਹੁੰਦਾ ਸੀ। ਜਦੋਂ ਦੇ ਬਸ ਬੱਚਿਆਂ ਦੇ ਹੱਥ ਵਿੱਚ ਆ, ਸਾਨੂੰ ਕੋਈ ਪਤਾ ਨਹੀਂ। ਬੱਚੇ ਬਸ ਆਪਣੀ ਮਰਜ਼ੀ ਨਾਲ ਘਰ ਚਲਾਉਂਦੇ ਆ। ਸਾਨੂੰ ਤਾਂ ਬਸ ਰੋਟੀ ਕੱਪੜੇ ਤੇ ਰਹਿਣ ਤਾ ਉਹਨਾਂ ਨੇ। ਕੋਈ ਪਤਾ ਨਹੀਂ ਕਿ ਮਾਂ ਦੇ ਅੰਦਰ ਕੀ ਉਮੀਦਾਂ ਹੈ, ਪਿਓ ਦੇ ਅੰਦਰ ਕੀ ਚਾਹਤਾਂ ਹੈਗੀਆਂ, ਪੂਰੀਆਂ ਤੇ ਕਰੀਏ। ਪੁੱਛੀਏ ਤੇ ਸਹੀ ਆਪਾਂ ਉਹਨਾਂ ਦੋਵਾਂ ਨੂੰ ਕਿ ਤੁਸੀਂ ਕੋਈ ਚੀਜ਼ ਲੈਣੀ ਆ? ਨਾ। ਜੇ ਕੋਈ ਸ਼ਾਮ ਨੂੰ ਚੀਜ਼ ਲੈ ਕੇ ਆਂਦੇ, ਬਸ ਸਾਡਾ ਹਿੱਸਾ ਕੱਢ ਕੇ ਸਾਨੂੰ ਫੜਾ ਜਾਂਦੇ ਕਮਰੇ 'ਚ, ਖਾ ਲਓ, ਨਾ ਸੁੱਖ ਦੀ ਨਾ ਦੁੱਖ ਦੀ। ਤੈਨੂੰ ਪਤਾ, ਕੱਲ ਪਰਸੋਂ ਦੀ ਗੱਲ ਹੈ, ਤੇਰੇ ਅੰਕਲ ਮਿੱਠੇ ਦੇ ਬਹੁਤ ਸ਼ੌਕੀਨ ਹੈ। ਉਹਨਾਂ ਦਾ ਦਿਲ ਕੀਤਾ, ਕਹਿੰਦੇ ਮੇਰਾ ਦਿਲ ਨਾ ਗਜਰੇਲੇ ਨੂੰ ਕਰਨ ਡਿਆ। ਮੈਂ ਥੱਲੇ ਜਾ ਕੇ ਵਹੁਟੀਆਂ ਨੂੰ ਕਿਹਾ, ਮੈਂ ਕਿਹਾ ਤੁਹਾਡੇ ਡੈਡੀ ਨਾ ਗਜਰੇਲਾ ਮੰਗਣ ਡਏ, ਬਣਾ ਦਿਓ, ਗਾਜਰਾਂ ਵੀ ਪਈਆਂ ਸੀ। ਸਾਡੇ ਕੋਲ ਨਹੀਂ ਬਣ ਹੁੰਦਾ, ਬਾਜ਼ਾਰੋਂ ਮੰਗਵਾ ਲਓ।
ਜੇ ਮੈਂ ਆਪਣੇ ਪੁੱਤਾਂ ਨੂੰ ਕਿਹਾ, ਉਹ ਕਹਿੰਦੇ, ਤੁਹਾਨੂੰ ਇਸ ਉਮਰੇ ਗਜਰੇਲਾ ਸੁੱਝਣ ਡਿਆ, ਰਮਾਨ ਨਾਲ ਬਹਿ ਜਾਓ ਅੰਦਰ ਜਾ ਕੇ, ਰੋਟੀ ਖਾਓ ਤੇ ਪ੍ਰਭੂ ਦੇ ਗੁਣ ਗਾਓ। ਫਿਰ ਮੈਂ ਸੋਚਿਆ ਕਿ ਮੈਂ ਕਿਸੇ ਘਰ ਦਾ ਕੋਈ ਨਾ ਕੋਈ ਕੰਮ ਕਰ ਲੈਣਾ। ਮੈਨੂੰ ਸਵੈਟਰ ਬਣਾਉਣ ਦੀ ਜਾਚ ਹੈ, ਭਾਵੇਂ ਮੈਂ ਉਹੀ ਬਣਾ ਲਾਂ। ਜਦੋਂ ਮੇਰੇ ਹੱਥ ਵਿੱਚ ਪੈਸੇ ਹੋਣਗੇ, ਜਦੋਂ ਵੀ ਤੇਰੇ ਅੰਕਲ ਕੋਈ ਚੀਜ਼ ਮੰਗਿਆ ਕਰਨਗੇ ਨਾ, ਮੈਂ ਉਹਨਾਂ ਨੂੰ ਲਿਆ ਕੇ ਦਵਾਂਗੀ, ਕਿਉਂਕਿ ਜਦੋਂ ਉਹ ਕਮਾਉਂਦੇ ਸੀ ਨਾ, ਸਾਨੂੰ ਕਦੀ ਉਹਨਾਂ ਨੇ ਤਰਸਣ ਨਹੀਂ ਦਿੱਤਾ। ਇਸ ਕਰਕੇ ਸ਼ੰਮੀ, ਤੂੰ ਮੈਨੂੰ ਕੰਮ ਤੇ ਲਾ ਲਾ।
ਨਹੀਂ ਨਹੀਂ ਆਂਟੀ ਜੀ, ਤੁਸੀਂ ਕੀ ਸੋਚਣ ਦੇ ਹੋ? ਤੁਸੀਂ ਇੰਨੇ ਦੁਖੀ ਹੋ।
ਘੱਟੋ ਘੱਟ ਮੈਂ ਉਹਨਾਂ ਦੀਆਂ ਰੀਝਾਂ ਤੇ ਪੂਰੀਆਂ ਕਰ ਸਕਾਂ, ਜਿਹੜੇ ਇਨਸਾਨ ਨੇ ਸਾਰੀ ਉਮਰ ਸਾਡੀਆਂ ਰੀਝਾਂ ਪੂਰੀਆਂ ਕੀਤੀਆਂ।
ਕੋਈ ਗੱਲ ਨਹੀਂ ਆਂਟੀ ਜੀ, ਮੈਂ ਤੁਹਾਨੂੰ ਇੱਥੇ ਕੰਮ ਨਹੀਂ ਕਰਨ ਦਊਂਗੀ, ਪਰ ਜੋ ਵੀ ਮੇਰੇ ਕੋਲ ਸਰਦੀ ਬਣਦੀ ਹੈਲਪ ਹੋਊਗੀ ਨਾ, ਮੈਂ ਜ਼ਰੂਰ ਕਰਾਂਗੀ।
ਨਹੀਂ ਸ਼ੰਮੀ।
ਤੁਹਾਡੀਆਂ ਰੀਝਾਂ ਮੈਂ ਪੂਰੀਆਂ ਕਰਾਂਗੀ ਆਂਟੀ ਜੀ, ਤੁਸੀਂ ਇਦਾਂ ਨਾ ਸੋਚੋ ਪਲੀਜ਼।
ਨਹੀਂ ਸ਼ੰਮੀ, ਮੈਂ ਮਿਹਨਤ ਕਰਾਂਗੀ। ਮੈਂ ਤੇਰੇ ਕੋਲ ਪੈਸੇ ਨਹੀਂ, ਉਧਾਰੇ ਨਹੀਂ ਮੰਗਾਂਗੀ ਜਾਂ ਕੋਈ ਤੇਰਾ ਅਹਿਸਾਨ ਨਹੀਂ ਲਵਾਂਗੀ ਕਿ ਤੂੰ ਮੇਰੀ ਮਦਦ ਕੀਤੀ। ਨਾ, ਬਸ ਤੂੰ ਸੋਚਦੀ ਹੋਏਂਗੀ ਨਾ ਕਿ ਆਂਟੀ ਦਾ ਪਹਿਰਾਵਾ ਇੰਨਾ ਵਧੀਆ। ਇਹ ਜ਼ਰੂਰ ਮੇਰੇ ਬੱਚੇ ਕਹਿੰਦੇ ਨੇ, ਸਵੇਰੇ ਸਵੇਰੇ ਟੌਰ ਕੱਢ ਕੇ ਬਹਿ ਜਾਓ ਮੰਮੀ, ਲੋਕਾਂ ਨੂੰ ਪਤਾ ਲੱਗੇ ਕਿ ਮਾਂ ਨੂੰ ਬੜਾ ਖੁਸ਼ ਰੱਖਿਆ ਹੋਇਆ।
ਆਂਟੀ, ਤੁਹਾਨੂੰ ਪਤਾ ਇੱਥੇ ਲਾਗੇ ਲਾਗੇ ਲੋਕ ਕੀ ਗੱਲਾਂ ਕਰਦੇ ਨੇ? ਉਹ ਕਹਿੰਦੇ ਨੇ ਕਿ ਅੰਕਲ ਆਂਟੀ ਬਹੁਤ ਖੁਸ਼ ਰਹਿੰਦੇ ਨੇ, ਕਿਉਂਕਿ ਇਹਨਾਂ ਦੇ ਮੁੰਡੇ ਨੌਕਰੀਆਂ ਵਾਲੇ ਆ ਤੇ ਨੌਹਾਂ ਵੀ ਨੌਕਰੀਆਂ ਕਰਦੀਆਂ ਵਾ। ਜਿੰਨੇ ਇਹ ਸੌਖੇ ਆ ਨਾ, ਇਹਨਾਂ ਤੇ ਕੋਈ ਵੀ ਨਹੀਂ ਬੁੱਢੇ ਬਾਰੇ ਸੌਖਾ। ਪਰ ਉਹਨਾਂ ਨੂੰ ਕੀ ਪਤਾ ਕਿ ਵਿੱਚੋਂ ਆਹ ਗੱਲਾਂ ਵਾ। ਜਿੰਨੇ ਉਹ ਔਖੇ ਨੇ, ਉਹਨਾਂ ਤੇ ਕੋਈ ਵੀ ਨਹੀਂ ਔਖਾ ਹੈਗਾ। ਇਹ ਥੋੜੀ ਕਿ ਮਾਂ ਪਿਓ ਕੋਲ ਸਾਰਾ ਕੁਝ ਲੈ ਲਓ ਤੇ ਬਾਅਦ ਚ ਉਹਨਾਂ ਦਾ ਧਿਆਨ ਹੀ ਨਾ ਰੱਖੋ, ਉਹਨਾਂ ਦੀਆਂ ਜ਼ਰੂਰਤਾਂ, ਉਹਨਾਂ ਦੀਆਂ ਖੁਆਇਸ਼ਾਂ ਦਾ ਕੋਈ ਧਿਆਨ ਹੀ ਨਾ ਕਰੋ। ਕੁਝ ਨਾ ਵੇਖੋ ਕਿ ਉਹਨਾਂ ਨੂੰ ਕਿੱਥੇ ਚੀਜ਼ ਦੀ ਲੋੜ ਆ ਤੇ ਕਿੱਥੇ ਨਹੀਂ ਲੋੜ। ਧੀਆਂ ਪੁੱਤਾਂ ਦਾ ਇਹ ਫਰਜ਼ ਨਹੀਂ ਹੁੰਦਾ ਕਿ ਬਸ ਆਪਣਾ ਪਰਿਵਾਰ ਪਾਲ ਲਓ, ਆਪਣੀ ਵਾਈਫ ਨੂੰ ਖੁਸ਼ ਰੱਖੋ, ਬੱਚਿਆਂ ਨੂੰ ਖੁਸ਼ ਰੱਖੋ। ਨਹੀਂ, ਉਸ ਮਾਂ ਪਿਓ ਵੱਲ ਵੀ ਧਿਆਨ ਕਰੋ ਜਿਨ੍ਹਾਂ ਨੇ ਤੁਹਾਨੂੰ ਇਸ ਲਾਇਕ ਕੀਤਾ, ਜਿਨ੍ਹਾਂ ਨੇ ਜੰਮਿਆ, ਪਾਲਿਆ, ਪੜ੍ਹਾਇਆ ਲਿਖਾਇਆ, ਤੁਹਾਨੂੰ ਇਸ ਕਾਬਲ ਬਣਾਇਆ ਕਿ ਤੁਸੀਂ ਅੱਜ ਪੈਸੇ ਕਮਾਉਂਦੇ ਜੇ ਜੋਬ ਕਰਕੇ। ਉਹਨਾਂ ਦੀਆਂ ਵੀ ਖੁਆਇਸ਼ਾਂ ਪੂਰੀਆਂ ਕਰੋ। ਬਹੁਤ ਗਲਤ ਗੱਲ ਆ ਤੁਹਾਡੇ ਪਰਿਵਾਰ ਦੀ ਆਂਟੀ, ਜੇ ਉਹ ਇਹ ਸਭ ਕਰਦੇ ਪਏ ਆ ਤੇ।
ਬਸ ਮੈਨੂੰ ਕੰਮ ਤੋਂ ਨਾ ਮਨਾ ਕਰੀ, ਮੇਰੇ ਕੋਲ ਕੰਮ ਕਰਵਾ ਲਿਆ ਕਰੀ।
ਆਂਟੀ, ਤੁਸੀਂ ਇੰਨੇ ਦੁਖੀ ਹੋ, ਜੇ ਤੁਸੀਂ ਮੇਰੇ ਘਰ ਕੰਮ ਕਰੋਗੇ ਨਾ, ਮੈਂ ਕਿੱਥੇ ਦੇਣ ਦਊਂਗੀ ਇਸ ਚੀਜ਼ ਦਾ? ਮੈਂ ਤੁਹਾਨੂੰ ਅੱਗੇ ਵੀ ਇਹ ਗੱਲ ਕਹਿ ਚੁੱਕੀ ਹਾਂ ਕਿ ਜਿੰਨੀ ਹੈਲਪ ਹੋਊਗੀ ਨਾ, ਮੈਂ ਕਰੂੰਗੀ, ਪਰ ਮੈਂ ਤੁਹਾਡੇ ਕੋਲ ਕੰਮ ਨਹੀਂ ਕਰਾਉਣਾ, ਜੋ ਮਰਜ਼ੀ ਹੋ ਜੇ। ਮੈਂ ਸਮਝਾਂਗੀ ਕਿ ਇਹ ਮੇਰੇ ਮਾਂ ਪਿਓ ਆ। ਤੁਹਾਨੂੰ ਪਤਾ, ਮੇਰੇ ਮਾਂ ਪਿਓ ਨਹੀਂ ਹੈਗੇ। ਮੈਨੂੰ ਵੈਸੇ ਬੜੀ ਰੀਝ ਆ ਕਿ ਮੇਰੇ ਮਾਂ ਪਿਓ ਹੁੰਦੇ, ਮੈਂ ਉਹਨਾਂ ਨੂੰ ਬਹੁਤ ਖੁਸ਼ ਰੱਖਦੀ। ਇਸ ਵੇਲੇ ਜਿਹੜੀ ਸਟੇਜ ਤੇ ਤੁਸੀਂ ਹੋ, ਜੇ ਉਹ ਸਟੇਜ ਤੇ ਹੁੰਦੇ ਨਾ, ਮੈਂ ਉਹਨਾਂ ਦੀਆਂ ਸਾਰੀਆਂ ਰੀਝਾਂ ਪੂਰੀਆਂ ਕਰਦੀ। ਉਹ ਨਾਜ ਨਾ ਕਹਿੰਦੇ ਕਿ ਇਹ ਸਾਡੀ ਧੀ ਆ। ਤੁਸੀਂ ਫਿਕਰ ਨਾ ਕਰੋ ਆਂਟੀ, ਮੈਂ ਤੁਹਾਡੇ ਨਾਲ ਆ। ਬਾਕੀ ਇੱਕ ਗੱਲ ਹੈ, ਇਹ ਗੱਲ ਤੁਸੀਂ ਮੇਰੇ ਨਾਲ ਕਰ ਲਈ, ਵਾਕਿਆ ਕਿਸੇ ਨਾਲ ਨਾ ਕਰਿਓ, ਕਿਉਂਕਿ ਜਦੋਂ ਉਹਨਾਂ ਨੇ ਤੁਹਾਡੇ ਧੀਆਂ ਪੁੱਤਾਂ ਨੂੰ ਗੱਲਾਂ ਕੀਤੀਆਂ ਨਾ, ਫਿਰ ਤੁਹਾਨੂੰ ਹੀ ਦੁੱਖ ਹੋਣਾ ਇਸ ਚੀਜ਼ ਦਾ। ਕੋਈ ਮਾਂ ਬਰਦਾਸ਼ਤ ਨਹੀਂ ਕਰ ਸਕਦੀ ਕਿ ਮੇਰੇ ਧੀਆਂ ਪੁੱਤਾਂ ਨੂੰ ਬਾਹਰ ਲੋਕੀ ਗੱਲਾਂ ਕਰਨ। ਠੀਕ ਆ ਆਂਟੀ ਜੀ?
ਪਰ ਮੈਂ ਸਿਰ ਤੋਂ ਤੇਰੇ ਕੋ ਆ ਜਾਇਆ ਕਰਨਾ।
ਆ ਜਿਓ, ਇੱਥੇ ਇਕੱਠੇ ਬਵਾਂਗੇ, ਹੱਸਾਂ ਖੇਡਾਂਗੇ, ਖਾਵਾਂ ਪੀਵਾਂਗੇ ਤੇ ਦੁੱਖ ਸੁੱਖ ਕਰਾਂਗੇ। ਕੋਈ ਗੱਲ ਨਹੀਂ, ਠੀਕ ਹੈ?